ਵਾਹਿਗੁਰੂ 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 ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਚਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸ਼ਲੋਕ। ਦਇਆ ਕਰਨੰ ਦੁਖ ਹਰਣੰ, ਉਚਰਣੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨੈ, ਨਾਨਕ ਲਿਪਤ ਨ ਮਾਇਆ। ਦਇਆ ਕਰਨੰ ਦੁਖ ਹਰਣੰ, ਉਚਰਣੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨੈ, ਨਾਨਕ ਲਿਪਤ ਨ ਮਾਇਆ। ਭਾਏ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ, ਨਾਨਕ ਸੋ ਪ੍ਰਭ ਜਾਪ। ਪੌੜੀ। ਜਾਂ ਪ੍ਰਭ ਭੈ ਦਿਆਲ, ਨਾ ਵਿਆਪੇ ਮਾਇਆ। ਕੋਟ ਅਗਾਗੈ ਨਾਸ, ਹਰ ਇੱਕ ਧਿਆਇਆ। ਨਿਰਮਲ ਭੈ ਸਰੀਰ, ਜਨ ਧੂਰੀ ਨਾਇਆ। ਮਨ ਤਨ ਭੈ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਮਨ ਤਨ ਭੈ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਤੀਨ ਦੁਨੀ ਦੇ ਮਾਲਕ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸੰਧਿਆ ਵੇਲੇ ਦੇ ਸਜੇ ਹੋਏ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਜਪਜੀ ਸਾਹਿਬ ਦੀ ਚੌਦਾਂ ਨੰਬਰ ਪੌੜੀ ਵਿਚਾਰ ਅਧੀਨ ਹੈ। ਪਾਤਸ਼ਾਹ ਜੀ ਕਿਰਪਾ ਰਹਿਮਤ ਕਰਦੇ ਨੇ, ਮੰਨੈ ਮਾਰਗ ਠਾਕ ਨਾ ਪਾਏ। ਮਾਰਗ ਦਾ ਅਰਥ ਹੈ ਰਸਤਾ। ਸਾਹਿਬ ਜੀ ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦੇ ਨਾਮ ਦੀ ਗੱਲ ਮੰਨ ਕੇ ਵੇਖ ਲਵੇ, ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨਾ ਸ਼ੁਰੂ ਕਰ ਦਵੇ, ਉਹਦੇ ਜ਼ਿੰਦਗੀ ਦੇ ਅੰਦਰ ਜਿਹੜੇ ਵਿਕਾਰ ਨੇ ਉਹ ਰੋਕ ਨਹੀਂ ਪਾਉਂਦੇ। ਉਹਦੀ ਜ਼ਿੰਦਗੀ ਦੇ ਅੰਦਰ ਦੁੱਖ ਤਕਲੀਫਾਂ ਆ ਕੇ ਉਹਨੂੰ ਨੁਕਸਾਨ ਨਹੀਂ ਕਰਦੀਆਂ, ਕਿਉਂਕਿ ਪਰਮਾਤਮਾ ਉਹਦੀ ਸੋਚ ਨੂੰ ਉੱਚੀਆਂ ਕਰ ਦਿੰਦਾ ਏ। ਉਹਨੂੰ ਪਤਾ ਲੱਗ ਜਾਂਦਾ ਏ ਕਿ ਜੋ ਕੁਝ ਮੇਰੇ ਨਾਲ ਵਾਪਰ ਰਿਹਾ ਇਹ ਹੋਰਾਂ ਨਾਲ ਵੀ ਵਾਪਰ ਚੁੱਕਾ ਹੈ। ਉਹਨੂੰ ਇਸ ਚੀਜ਼ ਦੀ ਚਿੰਤਾ ਖਤਮ ਹੋ ਜਾਂਦੀ ਹੈ। ਚਿੰਤਾ ਕਦੋਂ ਹੈ ਭਾਗਾਂ ਵਾਲਿਓ? ਜਦੋਂ ਅਸੀਂ ਸੋਚਦੇ ਹਾਂ ਕਿ ਜੋ ਹੋ ਰਿਹਾ ਇਹ ਇਕੱਲਾ ਮੇਰੇ ਨਾਲ ਹੋ ਰਿਹਾ, ਜੇ ਨੁਕਸਾਨ ਹੋ ਰਿਹਾ ਤੇ ਮੇਰਾ ਹੀ ਹੋ ਰਿਹਾ, ਕਿਸੇ ਹੋਰ ਦਾ ਨਹੀਂ ਹੋਇਆ ਹੋਵੇਗਾ। ਪਰ ਬਾਣੀ ਕਹਿੰਦੀ ਹੈ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਚਰਨੀ ਕੋਏ। ਪਾਤਸ਼ਾਹ ਕਹਿੰਦੇ ਚਿੰਤਾ ਉਸ ਗੱਲ ਦੀ ਕਰੀਂ ਜਿਹੜੀ ਇਕੱਲੀ ਤੇਰੇ ਨਾਲ ਵਾਪਰੀ ਹੋਵੇ। ਇਹ ਤਾਂ ਸਾਰੇ ਸੰਸਾਰ ਨਾਲ ਹੀ ਚੱਲਦਾ ਏ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਹੁਣ ਜਿੱਦਾਂ ਆਪਾਂ ਨਵਾਂ ਸੂਟ ਪਾਉਂਦੇ ਆ, ਇਹਨੇ ਇੱਕ ਨਾ ਇੱਕ ਦਿਨ ਪੁਰਾਣਾ ਹੋਣਾ ਹੈ। ਇਦਾਂ ਹੀ ਪਾਤਸ਼ਾਹ ਕਹਿੰਦੇ ਸੁੱਖ ਜਿਹੜਾ ਨਵਾਂ ਸੂਟ ਹੈ ਤੇ ਦੁੱਖ ਜਿਹੜਾ ਪੁਰਾਣਾ ਸੂਟ ਹੈ, ਤੇ ਪੁਰਾਣਾ ਵੀ ਕਦੀ ਸਦੀਵੀ ਨਹੀਂ ਪੈਣਾ, ਉਹ ਵੀ ਬਦਲ ਜਾਣਾ ਹੈ। ਸਾਹਿਬ ਕਹਿੰਦੇ ਇਹ ਜਿੰਨਾ ਚਿਰ ਜ਼ਿੰਦਗੀ ਚੱਲਦੀ ਹੈ, ਸਵਾਸ ਚੱਲਦੇ ਨੇ ਨਾ, ਤਦ ਤੱਕ ਜ਼ਿੰਦਗੀ 'ਚ ਦੁੱਖ ਵੀ ਆਉਣਾ ਹੈ ਤੇ ਸੁੱਖ ਵੀ ਆਉਣਾ ਹੈ। ਜਿਵੇਂ ਸੁੱਖ ਆਏ ਤੋਂ ਅਸੀਂ ਗਿਲਾ ਸ਼ਿਕਵਾ ਨਹੀਂ ਕਰਦੇ, ਉੱਦਾਂ ਦੁੱਖ ਆਏ ਤੋਂ ਵੀ ਗਿਲਾ ਸ਼ਿਕਵਾ ਨਹੀਂ ਕਰਨਾ, ਕਿਉਂਕਿ ਸਾਹਿਬ ਨੇ ਬਾਣੀ 'ਚ ਕਹਿ ਦਿੱਤਾ ਜਪਜੀ ਸਾਹਿਬ 'ਚ, ਕੇਤਿਆਂ ਦੂਖ ਭੂਖ ਸਦ ਮਾਰ ਇਹ ਪੇ ਤਾਤ ਤੇਰੀ ਦਾਤਾਰ। ਪਾਤਸ਼ਾਹ ਕਹਿੰਦੇ ਦੁੱਖ ਆਇਆ, ਭੁੱਖ ਆਈ, ਮਾਰ ਪਈ, ਮਾਲਕਾ ਇਹ ਸਾਰੀ ਤੇਰੀ ਦਾਤ ਹੈ। ਦਾਤ ਕਿਉਂ ਹੈ? ਕਿਉਂਕਿ ਦੁੱਖ ਵੇਲੇ ਹੀ ਰੱਬ ਚੇਤੇ ਆਉਂਦਾ ਹੈ, ਸੁੱਖ ਵੇਲੇ ਰੱਬ ਨਹੀਂ ਆਉਂਦਾ ਚੇਤੇ। ਆਪਾਂ ਰੋਜ਼ ਸੁਣਦੇ ਹਾਂ ਸ਼ਾਮਾਂ ਵੇਲੇ, ਦੁੱਖ ਦਾਰੂ ਸੁਖ ਰੋਗ ਪਿਆ। ਦੁੱਖ ਦਾਰੂ ਹੈ, ਦੁੱਖ ਦਵਾਈ ਹੈ। ਦਵਾਈ ਕਿਉਂ ਹੈ? ਜਦੋਂ ਦੁੱਖ ਆਇਆ ਉਦੋਂ ਰੱਬ ਚੇਤੇ ਆਇਆ, ਰੱਬ ਚੇਤੇ ਆਇਆ ਤੇ ਦੁੱਖ ਸਾਡਾ ਕੱਟਿਆ ਗਿਆ। ਸੁੱਖ ਰੋਗ ਪਿਆ, ਜਦੋਂ ਸੁੱਖ ਆਇਆ ਅਸੀਂ ਰੱਬ ਨੂੰ ਭੁਲਾ ਦਿੱਤਾ, ਆਪਣੇ ਮਨ ਮਰਜ਼ੀਆਂ ਕੀਤੀਆਂ, ਉਹਨੇ ਸਾਨੂੰ ਫੇਰ ਦੁੱਖ ਦੇ ਦਿੱਤਾ। ਇਹ ਚੱਲਦਾ ਹੀ ਰਹਿੰਦਾ ਹੈ। ਪਰ ਬਾਣੀ ਦਾ ਜਿਹੜਾ ਸਿਧਾਂਤ ਹੈ, ਸਾਹਿਬ ਜੀ ਕਹਿੰਦੇ ਤੈਨੂੰ ਇੰਨੀ ਕੁ ਪਾਵਰ ਦਵਾਂਗਾ, ਦੁੱਖ ਆਵੇਗਾ ਜ਼ਰੂਰ, ਪਰ ਤੈਨੂੰ ਦੁਖੀ ਨਹੀਂ ਕਰ ਸਕੇਗਾ। ਆਪਾਂ ਕੱਲ੍ਹ ਸ਼ਹੀਦੀ ਦਿਹਾੜਾ ਮਨਾਇਆ ਹੈ, ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨਿਕਾਸ ਨਿਖਾਸ ਚੌਂਕ ਦੇ ਵਿੱਚ, ਦਿੱਲੀ ਦੇ ਵਿੱਚ, ਦੋਵਾਂ ਲੱਕੜਾਂ ਦੇ ਵਿੱਚ ਐ ਬੰਨ੍ਹ ਕੇ ਸਰੀਰ ਨੂੰ ਸਿਰ ਦੇ ਉੱਤੇ ਆਰਾ ਚਲਾ ਦੇਣਾ ਤੇ ਆਰੇ ਦੇ ਨਾਲ ਦੋ ਫਾੜ ਕਰ ਦੇਣਾ ਸਰੀਰ ਨੂੰ। ਜੇ ਆਪਣੇ ਮੁਤਾਬਕ ਦੇਖੀਏ ਤੇ ਬਹੁਤ ਵੱਡਾ ਦੁੱਖ ਹੈ, ਪਰ ਉਹ ਇੰਨੇ ਦੁੱਖ ਨੂੰ ਵੀ ਉਹ ਦੁੱਖ ਨਹੀਂ ਮੰਨ ਰਹੇ। ਆਰਾ ਚਲਾਉਣ ਵਾਲੇ ਕੰਬ ਰਹੇ ਨੇ ਤੇ ਜਿਨ੍ਹਾਂ ਤੇ ਚੱਲ ਰਿਹਾ ਏ ਉਹ ਪਰਮਾਤਮਾ ਦਾ ਸ਼ੁਕਰਾਨਾ ਕਰ ਰਹੇ ਨੇ, ਉਹ ਜਪਜੀ ਸਾਹਿਬ ਦਾ ਜਾਪ ਕਰ ਰਹੇ ਨੇ, ਕਿਉਂਕਿ ਪ੍ਰੈਕਟੀਕਲ ਕਰਕੇ ਦਿਖਾ ਰਹੇ ਨੇ ਕਿ ਭਲਿਓ ਬਾਣੀ 'ਚ ਜੋ ਕਿਹਾ ਹੈ ਨਾ, ਉਹਨੂੰ ਤਨ ਤੇ ਹੰਢਾ ਕੇ ਵੀ ਦੇਖਿਆ ਜਾ ਸਕਦਾ ਹੈ। ਅਸੀਂ ਹੰਢਾ ਰਹੇ ਹਾਂ, ਜੇ ਆਉਣ ਵਾਲੇ ਸਮੇਂ ਤੁਹਾਨੂੰ ਹੰਢਾਉਣਾ ਪਵੇ ਤੇ ਕਿਤੇ ਗਿਲਾ ਸ਼ਿਕਵਾ ਨਾ ਕਰੇ। ਇਹ ਇਹ ਸਿਧਾਂਤ ਦੇ ਕੇ ਗਏ ਨੇ। ਤੇ ਪਾਤਸ਼ਾਹ ਜੀ ਕਹਿੰਦੇ ਨੇ ਮੰਨੈ, ਮੰਨੇ ਦਾ ਅਰਥ ਹੈ ਜੇਕਰ ਜੇ ਤੁਸੀਂ ਮੰਨ ਲਓ ਤਾਂ। ਪਹਿਲੀ ਪੌੜੀ ਹੈ ਮੰਨੇ ਕੀ ਗਤ ਕਹੀ ਨਾ ਜਾਏ, ਉੱਥੇ ਇੱਕ ਲਾਂ ਹੈ, ਉਹਦਾ ਅਰਥ ਹੈ ਜਿਹਨੇ ਮੰਨ ਲਈ ਗੱਲ, ਜਿਹਨੇ ਹਰ ਗੱਲ ਨੂੰ ਫੋਲੋ ਕਰ ਲਿਆ ਵੀ ਪਾਤਸ਼ਾਹ ਜੋ ਤੁਸੀਂ ਕਹਿੰਦੇ ਜੇ ਸਹੀ ਹੈ। ਤੇ ਦੂਜੀਆਂ ਪੌੜੀਆਂ ਹੀ ਪਾਤਸ਼ਾਹ ਕਹਿੰਦੇ ਜੇ ਤੁਸੀਂ ਮੰਨ ਲਓ, ਮੰਨੇ ਮਾਰਗ ਠਾਕ ਨਾ ਪਾਏ। ਕਹਿੰਦੇ ਜੇ ਤੁਸੀਂ ਮੰਨ ਲਓਗੇ ਗੱਲ ਤੇ ਤੁਹਾਡੇ ਮਾਰਗ ਦੇ ਵਿੱਚ ਕੋਈ ਰੁਕਾਵਟ ਨਹੀਂ ਆਵੇਗੀ, ਤੁਹਾਡਾ ਜਿਹੜਾ ਜੀਵਨ ਹੈ ਉਹ ਸੁਖੀ ਬਤੀਤ ਹੋਵੇਗਾ। ਮੰਨੇ ਪਤ ਸਿਉ ਪ੍ਰਗਟ ਜਾਏ, ਕਹਿੰਦੇ ਜੇ ਮੰਨ ਲਓਗੇ ਗੱਲ ਤੁਹਾਡੀ ਇੱਜ਼ਤ ਬਣ ਬਣੀ ਰਵੇਗੀ, ਤੁਸੀਂ ਇੱਜ਼ਤ ਦੇ ਨਾਲ ਸੰਸਾਰ 'ਚ ਜੀਵੋਗੇ ਤੇ ਸੰਸਾਰ ਤੋਂ ਜਾਓਗੇ ਵੀ ਇੱਜ਼ਤ ਦੇ ਨਾਲ। ਮੰਨੇ ਮੱਗ ਨਾ ਚੱਲੇ ਪੰਥ, ਕਹਿੰਦੇ ਤੁਹਾਡੇ ਜਿਹੜਾ ਰਸਤਾ ਹੈ ਉਹਦੇ ਵਿੱਚ ਤੁਸੀਂ ਇਹ ਵਖਰੇਵਾਂ ਪਾਸੇ ਕਰ ਦੋਗੇ ਕਿ ਮੇਰਾ ਰੱਬ ਹੋਰ ਹੈ ਤੇ ਦੂਜੇ ਦਾ ਰੱਬ ਹੋਰ ਹੈ। ਕਹਿੰਦੇ ਇਹ ਮਨ ਦੇ ਵਿੱਚੋਂ ਨਿਕਲੀ ਜਾਵੇਗਾ। ਮੰਨੇ ਮੱਗ ਨਾ ਚੱਲੇ ਪੰਥ, ਮੰਨੇ ਧਰਮ ਸੇਤੀ ਸੰਬੰਧ। ਕਹਿੰਦੇ ਧਰਮ ਦੇ ਨਾਲ ਸਾਂਝ ਪੈ ਗਈ, ਪਿਆਰ ਪੈ ਗਿਆ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਕਹਿੰਦੇ ਇਹ ਪਰਮਾਤਮਾ ਦਾ ਨਾਮ ਇੰਨਾ ਪਵਿੱਤਰ ਹੈ, ਜੇ ਕੋਈ ਇਹਨੂੰ ਆਪਣੇ ਜੀਵਨ ਦੇ ਵਿੱਚ ਵਸਾ ਕੇ ਦੇਖੇ ਲਗਨ ਲਾ ਕੇ ਦੇਖੇ ਤੇ ਉਹਦੀ ਜਿਹੜੀ ਅਵਸਥਾ ਹੈ ਉਹ ਬੜੀ ਉੱਚੀ ਹੋ ਜਾਂਦੀ ਹੈ, ਉਹ ਚੜ੍ਹਦੀ ਕਲਾ ਦੇ ਵਿੱਚ ਆ ਜਾਂਦਾ ਹੈ। ਉਹਨੂੰ ਕੋਈ ਕਿਰਾਏ ਨਹੀਂ ਪਾ ਸਕਦਾ। ਉਹ ਜਿੱਧਰ ਦੀ ਵੀ ਤੁਰੇਗਾ ਮਾਰਗ ਉਹਦਾ ਇੱਕ ਅਕਾਲ ਪੁਰਖ ਹੋਵੇਗਾ। ਰੁਕਾਵਟਾਂ ਉਹਦਾ ਰਾਹ ਨਹੀਂ ਰੋਕ ਸਕਦੀਆਂ। ਜਿਵੇਂ ਪਾਣੀ ਪਹਾੜਾਂ ਚੋਂ ਡਿੱਗਦਾ ਹੈ ਤੇ ਉਹਦੇ ਅੱਗੇ ਬੜੀਆਂ ਰੁਕਾਵਟਾਂ ਆਉਂਦੀਆਂ ਨੇ, ਪਰ ਉਹ ਪਾਣੀ ਰੁਕਾਵਟਾਂ ਦੂਰ ਕਰ ਕਰਕੇ ਆਪਣੀ ਮੰਜ਼ਿਲ ਸਮੁੰਦਰ ਤੱਕ ਪਹੁੰਚਣਾ ਚਾਹੁੰਦਾ ਹੈ ਤੇ ਪਹੁੰਚਦਾ ਵੀ ਹੈ। ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ ਜਾ ਕੇ ਪਹੁੰਚੇ, ਉਹ ਪਹੁੰਚਦਾ ਜ਼ਰੂਰ ਹੈ। ਤੇ ਪਾਤਸ਼ਾਹ ਜੀ ਕਹਿੰਦੇ ਇਦਾਂ ਹੀ ਜਿਹੜਾ ਇਨਸਾਨ ਮੰਨਣ ਲੱਗ ਜਾਂਦਾ ਏ, ਉਹਦਾ ਜਿਹੜਾ ਸੰਬੰਧ ਹੈ, ਰਿਸ਼ਤਾ ਹੈ, ਉਹ ਧਰਮ ਦੇ ਨਾਲ ਬਣ ਜਾਂਦਾ ਹੈ। ਮੰਨੇ ਪਾਵੇਂ ਮੋਖ ਦਵਾਰ। ਕਹਿੰਦੇ ਪਾਵੇਂ ਦਾ ਅਰਥ ਲੱਭ ਲੈਂਦੇ ਨੇ, ਮੋਖ ਦਾ ਮੋਖ ਦਵਾਰ ਦਾ ਅਰਥ ਹੈ ਮੁਕਤੀ ਦਾ ਦਰਵਾਜ਼ਾ। ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਮੰਨਣਾ ਸ਼ੁਰੂ ਕਰ ਦਿੱਤਾ, ਮੰਨ ਕੇ ਵੇਖ ਲਿਆ, ਉਹਨਾਂ ਨੂੰ ਮੁਕਤੀ ਦਾ ਰਸਤਾ ਲੱਭ ਗਿਆ, ਉਹ ਜਿਉਂਦੇ ਜੀ ਮੁਕਤ ਹੋ ਗਏ। ਮੰਨੇ ਪਾਵੇਂ ਮੋਖ ਦਵਾਰ, ਮੰਨੇ ਪਰਵਾਰੇ ਸਾਧਾਰ। ਕਹਿੰਦੇ ਉਹ ਆਪ ਵੀ ਤਰੇ ਤੇ ਉਹਨਾਂ ਦਾ ਪਰਿਵਾਰ ਵੀ ਤਰ ਗਿਆ। ਇੱਕ ਬਾਹਰੀ ਪਰਿਵਾਰ ਹੈ, ਇੱਕ ਅੰਦਰੂਨੀ ਪਰਿਵਾਰ ਹੈ, ਦੋਵਾਂ ਦਾ ਹੀ ਭਲਾ ਹੋ ਗਿਆ। ਧੀਆਂ ਪੁੱਤ ਪਰਿਵਾਰ ਕੋਲੇ ਬੈਠਾ ਏ, ਉਹਨੂੰ ਚੰਗੀ ਸਿੱਖਿਆ ਮਿਲ ਗਈ, ਉਹ ਸਮਾਜ 'ਚ ਜਿਉਣ ਜੋਗੇ ਹੋ ਗਏ। ਅੰਦਰ ਦਇਆ, ਧਰਮ, ਧੀਰਜ, ਸੰਤੋਖ, ਇਹ ਇੱਕ ਪਰਿਵਾਰ ਹੈ, ਇਹਨੂੰ ਚੰਗੀ ਸਿੱਖਿਆ ਮਿਲ ਗਈ ਤੇ ਇਹਨਾਂ ਦੇ ਉੱਤੇ ਜਿਹੜਾ ਕਬਜ਼ਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਸੀ ਉਹ ਪਾਸੇ ਹੋ ਗਿਆ ਤੇ ਇਹਨਾਂ ਦੀ ਪਾਵਰ ਵੱਧ ਗਈ। ਇਹਨਾਂ ਨੇ ਆਪਣੇ ਜੀਵਨ ਨੂੰ ਸਹੀ ਬਣਾ ਦਿੱਤਾ, ਚੰਗੇ ਪਾਸੇ ਸਾਨੂੰ ਲਾ ਦਿੱਤਾ। ਜਦੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਪਾਵਰ ਵੱਧਦੀ ਹੈ, ਉਦੋਂ ਦੁਨੀਆ ਬੁਰਾਈ ਵਾਲੇ ਪਾਸੇ ਜਾਂਦੀ ਹੈ, ਤੇ ਜਦੋਂ ਦਇਆ, ਧਰਮ, ਸੰਤੋਖ, ਧੀਰਜ, ਹਲੇਮੀ ਵੱਧਦੀ ਹੈ ਤੇ ਦੁਨੀਆ ਧਰਮ ਵਾਲੇ ਪਾਸੇ ਆਉਂਦੀ ਹੈ, ਚੰਗਿਆਈ ਵਾਲੇ ਪਾਸੇ ਆਉਂਦੀ ਹੈ। ਮੰਨੈ ਤਰੇ ਤਾਰੇ ਗੁਰਸਿੱਖ। ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਮੰਨ ਕੇ ਦੇਖਿਆ ਉਹ ਆਪ ਵੀ ਤਰ ਗਏ, ਗੁਰੂ ਵੀ ਤਰਿਆ ਤੇ ਗੁਰੂ ਦੇ ਸਿੱਖ ਵੀ ਤਰ ਗਏ। ਭਾਈ ਲਹਿਣਾ ਜੀ ਆਏ, ਉਹਨਾਂ ਨੇ ਮੰਨਣਾ ਸ਼ੁਰੂ ਕਰ ਦਿੱਤਾ, ਉਹ ਵੀ ਤਰ ਗਏ। ਬਾਬਾ ਅਮਰਦਾਸ ਜੀ ਆਏ, ਮੰਨਣਾ ਸ਼ੁਰੂ ਕਰ ਦਿੱਤਾ, ਉਹ ਵੀ ਤਰ ਗਏ। ਇਸ ਕਰਕੇ ਸਾਹਿਬ ਜੀ ਕਹਿੰਦੇ ਗੁਰੂ ਵੀ ਤਰ ਗਿਆ ਤੇ ਗੁਰੂ ਦੇ ਸਿੱਖ ਵੀ ਤਰ ਗਏ। ਮੰਨੇ ਨਾਨਕ ਭਵੇ ਨਾ ਭਿੱਖ। ਕਹਿੰਦੇ ਹੇ ਭਾਈ, ਉਹ ਇਨਸਾਨ ਨੂੰ ਕਿਸੇ ਦੀ ਮੁਹਤਾਜਗੀ ਨਹੀਂ ਰਹਿੰਦੀ, ਉਹ ਆਪਣੀਆਂ ਲੋੜਾਂ ਦੀ ਖਾਤਰ ਥਾਂ ਥਾਂ ਤੇ ਨਹੀਂ ਭਟਕਦਾ ਕਿ ਮੇਰੀ ਇੱਕ ਲੋੜ ਇੱਥੋਂ ਪੂਰੀ ਹੋਏਗੀ, ਦੂਜੀ ਲੋੜ ਮੇਰੀ ਇੱਥੋਂ ਪੂਰੀ ਹੋਏਗੀ। ਉਹ ਇੱਕੇ ਥਾਂ ਤੇ ਸਰਬ ਸ਼ਕਤੀਮਾਨ ਪਰਮਾਤਮਾ ਦੀ ਬੰਦਗੀ ਕਰਦਾ ਹੈ ਤੇ ਉਹਦੇ ਵਿੱਚੋਂ ਸਾਰੀਆਂ ਲੋੜਾਂ ਪੂਰੀਆਂ ਕਰ ਲੈਂਦਾ ਹੈ, ਕਿਉਂਕਿ ਦਾਤੇ ਦੇ ਘਰ ਵਿੱਚ ਸਾਰਾ ਕੁਝ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਉਹਦੇ ਘਰ ਦੇ ਵਿੱਚ ਸਾਰਾ ਕੁਝ ਹੈ, ਹੋਰ ਕਿਸੇ ਘਰ ਦੇ ਵਿੱਚ ਜਾਣ ਦੀ ਲੋੜ ਨਹੀਂ। ਮੰਨੇ ਨਾਨਕ ਭਵੇ ਨਾ ਭਿਖ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਪਾਤਸ਼ਾਹ ਜੀ ਕਹਿੰਦੇ, ਪਿਆਰਿਓ, ਜੇ ਤੁਸੀਂ ਆਪਣੀ ਲਗਨ ਲਗਾ ਲਓ, ਪਰਮਾਤਮਾ ਦੇ ਨਾਲ ਲਿਵ ਜੁੜ ਜਾਏ ਤੇ ਸਾਰੇ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ, ਪਰਮਾਤਮਾ ਨਾਲੋਂ ਪਈ ਹੋਈ ਵਿੱਥ ਦੂਰ ਹੋ ਜਾਂਦੀ ਹੈ, ਅੰਦਰ ਹੀ ਸਾਰਾ ਕੁਝ ਸਮਝ ਆ ਜਾਂਦਾ ਹੈ, ਹਿਰਦੇ ਦੇ ਵਿੱਚ ਹੀ ਪਤਾ ਲੱਗ ਜਾਂਦਾ ਹੈ ਕਿ ਪਰਮਾਤਮਾ ਵੀ ਇੱਥੇ ਹੈ ਤੇ ਅਸੀਂ ਮਿਲਾਪ ਵੀ ਇੱਥੇ ਹੀ ਕਰਨਾ ਹੈ, ਕਿਤੇ ਬਾਹਰ ਜਾ ਕੇ ਨਹੀਂ ਕਰਨਾ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਪਾਤਸ਼ਾਹ ਜੀ ਕਹਿੰਦੇ, ਉਹ ਤੇਰੇ ਅੰਦਰ ਵੀ ਹੈ, ਤੇਰੇ ਬਾਹਰ ਵੀ ਹੈ। ਬਾਹਰ ਕੁਦਰਤ ਦੇ ਵਿੱਚ ਹੈ, ਤੇਰੇ ਅੰਦਰ ਆਤਮਾ ਰੂਪ ਬਣ ਕੇ ਬੈਠਾ ਹੈ। ਉਹਨੂੰ ਇੱਕੋ ਜਿੱਕਾ ਹੀ ਦੇਖ, ਪਰ ਅੰਦਰੋਂ ਭਰਮ ਦੀ ਕਾਈ, ਭਰਮ ਦਾ ਭੁਲੇਖਾ ਕੱਢ ਲੈ। ਜਿੰਨਾ ਚਿਰ ਤੇਰੇ ਅੰਦਰ ਭਰਮ ਰਵੇਗਾ, ਦੁਬਿਧਾ ਰਵੇਗੀ, ਤਦ ਤੱਕ ਉਹ ਤੈਨੂੰ ਨਜ਼ਰ ਨਹੀਂ ਆਵੇਗਾ। ਦੁਬਿਧਾ ਦੂਰ ਕਰ, ਤੇ ਦੁਬਿਧਾ ਦੂਰ ਹੋਣੀ ਹੈ ਭਾਗਾਂ ਵਾਲੀ ਉਹ ਸ਼ਬਦ ਗਿਆਨ ਨਾਲ ਜੁੜ ਕੇ। ਜਦੋਂ ਗੁਰੂ ਦੀ ਸਿੱਖਿਆ ਲੈ ਕੇ ਚੱਲਣ ਲੱਗ ਪਏ ਤੇ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਮੰਨਣਾ ਸ਼ੁਰੂ ਕਰ ਦਿੱਤਾ, ਸੁਣਨਾ ਸ਼ੁਰੂ ਕਰ ਦਿੱਤਾ, ਤੇ ਸਾਡਾ ਪਾਰ ਉਤਾਰਾ ਹੋ ਜਾਵੇਗਾ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਅੱਖਰੀ ਅਰਥਾਂ ਦੇ ਨਾਲ ਆਪ ਸੰਗਤਾਂ ਨਾਲ ਸਾਂਝ ਪਾਈ ਹੈ। ਗੁਰੂ ਪਾਤਸ਼ਾਹ ਰਹਿਮਤ ਬਖਸ਼ਿਸ਼ ਕਰਨ, ਸਭ ਦੀਆਂ ਝੋਲੀਆਂ ਨਾਮ ਬਾਣੀ ਦੇ ਨਾਲ ਭਰ ਦੇਣ, ਚੜ੍ਹਦੀ ਕਲਾ ਦੇ ਨਾਲ ਸੰਗਤ ਕਰਨ ਵਾਲੇ ਬਣ ਜਾਈਏ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।